ਗਿੰਦਾ ਬੈਠਾ ਬਰੀ ਵਾਲੇ ਦਾ, ਜਿਹੜਾ ਰੋਟੀਆਂ ਵੇਲ ਰਿਹਾ। ਆਹ ਸੁਖਮਨ ਬੈਠਾ, ਜਿਹੜਾ ਪੇੜੇ ਕਰ ਰਿਹਾ।
ਠੀਕ ਹੈ ਜੀ।
ਜਸਵੰਤ ਚੋਪੜ ਰਿਹਾ।
ਆਹ ਜਸਵੰਤ ਸਿੰਘ ਮੋਰਾਂ ਵਾਲੀ ਬੈਠਾ, ਇਹ ਪਰੌਠੇ ਚੋਪੜ ਰਿਹਾ।
ਚੱਕਦੇ, ਚੱਕਦੇ ਪਏ, ਚੱਕਦੇ।
ਇਹ ਹਰਭਗਵਾਨ ਸਿੰਘ ਮੋਰਾਂ ਵਾਲੀ ਬੈਠਾ, ਇਹ ਵਿਹਲਾ ਹੀ ਬੈਠਾ। ਆਹ ਸਾਡਾ ਫੁੱਫੜ ਖੜਾ ਇੱਧਰ, ਇੱਧਰ ਲਖਵੀਰ ਸਿੰਘ ਖੜਾ, ਆਹ ਬਾਪੂ ਸਾਡਾ ਇੱਧਰ ਖੜਾ ਹੈ।
ਮੰਗਲ ਸਿੰਘ ਕੌਮੀ ਸੋਚ।
ਆ ਮੰਗਲ ਸਿੰਘ ਕੌਮੀ ਸੋਚ ਇਹ ਖੜਾ, ਆ ਇਹਦਾ ਬੱਚਾ ਖੜਾ ਨਾਲ।
ਆ ਛੋਟਾ ਕੌਮੀ ਸੋਚ।
ਆ ਜਗਸੀਰ ਸਿੰਘ ਸ਼ੀਰਾ ਤਖਤ ਕਬੱਡੀ ਪਲੇਅਰ, ਇਹ ਖੜਾ ਬੈਠਾ, ਰੋਟੀਆਂ ਵੇਲ ਰਿਹਾ।
ਚਸ਼ਮਾ ਵੀ ਲਾਈ
ਇਹ ਆ ਸਾਡਾ ਲੰਗਰ ਚੱਲ ਰਿਹਾ।
ਪਰੌਠਿਆਂ ਦੀ ਤਿਆਰੀ ਕੀਤੀ ਜਾ ਰਹੀ ਹੈ ਜੀ, ਗਰਮਾ ਗਰਮ ਪਰੌਠੇ।
ਬਣਾ ਕਰਾਂ ਦੀ।
ਆਹ ਵੇਖੋ, ਗਰਮਾ ਗਰਮ ਪਰੌਠੇ ਬਣਾਏ ਜਾ ਰਹੇ ਨੇ ਆਲੂ ਦੇ। ਬਾਈ, ਕਿਹੜਾ ਪਿੰਡ ਆਪਣਾ ਬਾਈ? ਬਾਈ, ਕਿਹੜਾ ਪਿੰਡ?
ਬਰੀ ਵਾਲਾ ਪਿੰਡ ਤੇ ਇੱਕ
ਮੋਰਾਂ ਵਾਲੀ।
ਮੋਰਾਂ ਵਾਲੀ, ਵਾਹ ਜੀ ਵਾਹ। ਇਹ ਕਿੱਥੇ ਪੈ ਗਿਆ ਮੋਰਾਂ ਵਾਲੀ ਜੀ?
ਫਰੀਦਕੋਟ ਜ਼ਿਲ੍ਹਾ।
ਫਰੀਦਕੋਟ ਜ਼ਿਲ੍ਹੇ ਤੋਂ, ਵਾਹ ਜੀ।
ਓਏ, ਬਰੀ ਵਾਲੇ ਦੀ ਟਰਾਲੀ ਐਵੇਂ ਮਰੀ ਨਾ ਪਕਾਈ ਇਹ।
ਥੋੜਾ ਨਾ ਦੱਸਤਾ।
ਉਹ ਕੋਈ ਨਹੀਂ, ਕੋਈ ਨਹੀਂ, ਕਿੱਥੇ ਬਰੀ ਵਾਲਾ ਤੇ ਮੋਰਾਂ ਵਾਲੀ ਸਾਂਝੇ ਆ।
ਸਾਂਝਾ ਕਰੋ।
ਬਰੀ ਵਾਲਾ ਤੇ ਮੋਰਾਂ
ਸਾਰੇ ਕਿਸਾਨ ਇਕੱਠੇ ਹੀ ਆ।
ਸਾਰੇ ਇਕੱਠੇ ਹੀ ਨੇ, ਬਿਲਕੁਲ। ਹੁਣ ਤਾਂ ਹਰਿਆਣਾ ਪੰਜਾਬ ਇਕੱਠਾ ਹੋ ਗਿਆ।
ਇੱਕ ਝੰਡੇ ਥੱਲੇ ਹੀ।
ਕਿਸਾਨ ਆਈ ਤਾਂ।
ਠੀਕ ਹੈ।
ਹੌਲੀ ਬੋਲਣਾ ਨਹੀਂ, ਵੇਖ ਲੈ ਤੇਰੇ ਤੇ ਨਹੀਂ ਆਉਂਦਾ, ਦੱਸਤਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸਭ ਸ਼ੇਰ ਹੀ ਆ ਇੱਥੇ।
ਹਾਂ।
ਘੱਟ ਤੇ ਪੱਕੇ ਇਹ ਕਾਮਰੇਡ ਆਈ ਹੈ।
ਲਿਆ ਦੋ ਬੈਠਣ ਨੂੰ। ਉਹ ਪਈਆਂ, ਉਹ ਆਪਣੇ।
ਉਹ ਮੁੰਡੇ ਦੇ ਫੁੱਫੜ ਤੋਂ ਲੈ ਇੰਟਰਵਿਊ। ਉਹ ਮੁੰਡਾ।
ਕੋਈ ਨਾ, ਕੋਈ ਨਾ, ਕੋਈ ਇੰਟਰਵਿਊ ਕੀ ਤਾਂ ਗੱਲਾਂ ਬਾਤਾਂ ਹੀ ਨੇ ਉਦਾਂ।
ਸ਼ੇਰ ਹੀ ਲਿਆਂਦੇ ਆ ਇੱਥੇ।
ਯੋਧੇ ਹੀ ਆ ਸਾਰੇ।
ਹਾਂ।
ਸ਼ਹੀਦ ਹੋਣ ਲਈ ਆਏ ਆ।
ਇੱਧਰ ਵੇਖ, ਇੱਧਰ ਫੜੀ ਬੜਾ ਖੁਸ਼।
ਚੱਕ ਦਿਆਂਗੇ ਫੱਟੇ, ਗੱਲ ਕਿਹੜੀ ਕਰਦਾ।
ਇਹਦੀ ਉੱਧਰ ਵੈਲਿਊ ਘੱਟ ਆ ਮੈਨੂੰ ਲੱਗਦਾ।
ਇਹਦੀ ਉੱਧਰ ਵੈਲਿਊ ਭੰਨਣਾ ਬਾਰਡਰ ਆ। ਇਹ ਮੁੰਡਿਆਂ ਦੀਆਂ ਤਾਂ ਗੱਲਾਂ ਹੀ ਆ।
ਨਹੀਂ, ਕੋਈ ਨਾ।
ਹੈਂ?
ਬਾਪੂ ਨੂੰ ਕਰਨਾ ਮੂਹਰੇ, ਜਿੱਦਣ ਉਹਨਾਂ ਨੇ ਕਾਲ ਦੇ ਦਿੱਤੀ ਸੀ, ਬਾਪੂ ਨੂੰ ਮੂਹਰੇ ਕਰਨਾ, ਬਾਪੂ ਤੇਰੀ ਸ਼ਹੀਦੀ ਆ ਪਹਿਲਾਂ।
ਅੱਛਾ।
ਮੈਨੂੰ ਮਾਰਤਾ, ਬਸ ਜਿੱਤ ਗਏ ਬਸ।
ਠੀਕ ਹੈ।
ਪੱਕੀ ਜਿੱਤ ਹੈ।
ਨਹੀਂ, ਸ਼ਹੀਦੀਆਂ ਬਹੁਤ ਹੋ ਗਈਆਂ ਜੀ, ਹੁਣ ਸ਼ਹੀਦੀਆਂ ਨਹੀਂ ਦੇਣੀਆਂ।
ਅੱਛਾ।
ਹੁਣ ਅੱਗੇ ਨਿਕਲਣਾ ਹੈ। ਬਹੁਤ ਸ਼ਹੀਦੀਆਂ ਹੋ ਗਈਆਂ। 700 ਤੋਂ ਬਾਅਦ ਆਪਾਂ ਪਹਿਲੇ ਹੀ ਸ਼ਹੀਦ ਕਰਾ ਰਹੇ, ਹੋਰ ਨਹੀਂ ਕਰਾਣੇ। ਹਾਂ।
ਜਿਹੜੇ ਨਹੀਂ ਨਹਾਤੇ ਉਹਨਾਂ ਦੀ ਕਰੋ ਪਹਿਲਾਂ।
ਇਹ ਪਕਾਉਂਦਾ ਦੋੜਾਂ ਜੀ।
ਇਹ ਜੋੜੇ, ਹਾਂ।
ਦੋੜਾਂ, ਦੋੜਾਂ।
ਦੋੜਾਂ?
ਹਾਂ, ਇਹ ਦੋੜਾਂ ਵੱਜਦੀਆਂ।
ਅੱਛਾ।
ਸ਼ੇਰ ਮਾਰ ਕੇ ਬਾਪੂ, ਸ਼ੇਰ ਸੁਣਾ।
ਸ਼ੇਰ ਸੁਣਾ ਲੈ ਇੱਕ।
ਬਾਪੂ ਜੀ, ਸ਼ੇਰ ਸੁਣਾ ਦਿਓ, ਕੌਣ ਸੁਣਾਊਗਾ?
ਹਾਂ, ਸੁਣਾਓ ਬਾਪੂ।
ਬਾਪੂ, ਸ਼ੇਰ ਸੁਣਾਓ।
ਚੱਕ ਦੇ।
ਹੁਣ ਇੱਕ ਸ਼ੇਰ 'ਚ ਹੀ ਸਾਰਾ ਕੁਝ ਲਕੋ ਦਈਏ।
ਹਾਂ, ਇੱਕ ਚ, ਇੱਕ ਚ। ਹਾਂਜੀ।
ਸਿਰ ਮੁੰਨ ਕੇ ਲੈ ਲਿਆ ਟੋਪੀਆਂ ਨੂੰ, ਆਹਾ। ਜਾਂਦੀ ਗੁਆਚਦੀ ਬਾਪੂ ਦੀ ਪੱਗ ਲੋਕੋ।
ਵਾਹ।
ਜਿੰਨਾ ਕੰਜਰੇ ਹਿਸਾਬ ਦੇ।
ਕੋਈ ਨਾ, ਕੋਈ ਨਾ, ਇੱਕ ਵਾਰੀ ਹੋਰ।
ਜਾਂਦੀ ਗੁਆਚਦੀ ਬਾਪੂ ਦੀ ਪੱਗ ਲੋਕੋ, ਜਿਨ੍ਹਾਂ ਜਿਹੜੇ ਮੁਲਕ ਲਈ ਚੁੰਮਿਆ ਫਾਂਸੀਆਂ ਨੂੰ, ਵਿੱਚ ਰਹਿਣ ਦਾ ਰਿਹਾ ਨਹੀਂ ਹੱਜ ਲੋਕੋ।
ਵਾਹ।
ਢਾਇਆ ਅਕਾਲ ਤਖਤ ਮਾਰ ਕੇ ਗੋਲਿਆਂ ਨੂੰ, ਲਾ ਕੇ ਦਹਿਸ਼ਤਗਰਦੀ ਦਾ ਪੱਜ ਲੋਕੋ, ਕਰਨ ਹੱਥੇ ਲੁੱਟਿਆ ਇੱਜ਼ਤਾਂ ਨੂੰ, ਪਾ ਕੇ ਟਾਇਰ ਗਲੀਂ ਲਾਈ ਸਾਡੇ ਅੱਗ ਲੋਕੋ, ਜਿਨ੍ਹਾਂ ਅਣਖ ਦੀ ਖਾਤਰ ਸਿਰ ਚੁੱਕੇ, ਬੰਦ ਪਏ ਨੇ ਜੇਲ੍ਹਾਂ ਵਿੱਚ ਅੱਜ ਲੋਕੋ। ਕੁਝ ਫੜ ਕੇ ਪੁਲਿਸ ਨੇ ਮਾਰ ਦਿੱਤੇ, ਕੁਝ ਤੁਰ ਗਏ ਮੁਲਕ ਨੂੰ ਛੱਡ ਸੁੱਖ ਲੋਕੋ। ਬਲਜਿੰਦਰ ਸਿੰਘਾਂ ਮਾਰ ਜ਼ਮੀਰ ਦਿੱਤੀ, ਅੱਖੀਂ ਵੇਖ ਕੇ ਆਉਂਦੀ ਨਹੀਂ ਲੱਜ ਲੋਕੋ।
ਵਾਹ ਜੀ ਵਾਹ, ਕੀ ਬਾਤ ਹੈ ਬਾਬਾ ਜੀ, ਕੀ ਬਾਤ ਹੈ।
ਯਾਰ, ਬਾਹਲੀ ਛੋਟੀ ਬਣਾਉਣਾ ਰੋਟੀ ਤੋਂ।
ਲਿਆ ਪਲੇਟ।
ਨਿਕਲਦੀ ਨਹੀਂ ਯਾਰ।
ਨਹਾ ਕੇ ਆਏ?
ਰੋਟੀ ਥੋੜੀ ਥੋੜਾ ਪਲੇਟ ਤੋਂ ਕੀ ਕਰੂਗਾ
ਉੱਤੇ? ਆਓ ਬਈ, ਮੇਰੀ ਟੰਗੀ ਪੈ।
ਗਰਮੀ ਹੈਗੀ ਚੋਕਰਾਂ ਨੂੰ ਹੁਣ।
ਤੇ ਨਹਾ ਗਏ ਆ, ਅੱਜ ਨਾ ਬੋਲੋ।
ਇਹ ਪੰਜਾਬੀ ਖਾਣਾ ਵੱਜਦਾ, ਪੰਜਾਬੀ ਖਾਣਾ।
ਬਿਲਕੁਲ ਬਾਪੂ ਜੀ, ਬਿਲਕੁਲ ਜੀ। ਪੰਜਾਬੀ ਇੱਕ ਤਾਂ ਸਰੋਂ ਦਾ ਸਾਗ ਮੱਕੀ ਦੀ ਰੋਟੀ ਨਾਲ, ਪਰੌਂਠੇ ਨਾਲ ਜਾਣੇ ਜਾਂਦੇ ਨੇ।
ਆਪਦੀ ਬਾਲ ਕੇ ਸੇਕਾਂਗੇ ਹੁਣ ਅਸੀਂ।
ਠੀਕ ਹੈ।
ਸਮਝ ਗਿਆ?
ਠੀਕ ਹੈ।
ਰੱਖ ਦਿਆਂਗੇ ਫੱਟੇ।
ਬਾਪੂ ਦੀ ਦੋਵਾਂ ਚੋਪੜੀਆਂ ਲੋ ਆ ਕਿਰਾ ਤਵਾ ਝੋਲਾ ਲਿਪੜਿਆ ਸੀ ਤਾਂ ਨਹੀਂ।